ਪੋਲੀਟੀਕਲ ਲੋਕ ਜੇਲ੍ਹਾਂ 'ਚ ਰਹੇ ਨੇ ਜਾਂ ਜੇਲ੍ਹਾਂ 'ਚ ਉਹਨਾਂ ਨੂੰ ਰੱਖਿਆ ਗਿਆ ਏ, ਉਹਦੇ ਨਾਲ ਉਹ ਹੋਰ ਤਰਾਸ਼ ਕੇ ਤੇ ਲੋਕਾਂ ਦਾ ਹੋਰ ਪਿਆਰ ਹੀ ਉਹਨਾਂ ਨੂੰ ਮਿਲਿਆ ਏ, ਘੱਟ ਨਹੀਂ ਹੋਇਆ। ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ? ਕੌਣ ਕਹਿ ਰਿਹਾ ਏ ਵੀ ਇਹਨਾਂ ਨੇ ਨਿਹੱਥੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ, ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ? ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ। ਪਰ ਜਿਵੇਂ ਕਿ ਉਹਨਾਂ ਨੇ ਬਾਹਰ ਆ ਕੇ ਦੱਸਿਆ ਵੀ ਮੈਂ ਬਿਲਕੁਲ ਚੜ੍ਹਦੀ ਕਲਾ 'ਚ ਹਾਂ, ਮੈਂ ਬਿਲਕੁਲ ਅਪਬੀਟ ਹਾਂ, ਤੇ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਉੱਥੇ ਜਿਹੜਾ ਅੰਦਰ ਬਹਿ ਕੇ ਉਹਨਾਂ ਦਾ ਸਿਆਸੀ ਕੱਦ ਹੋਰ ਵਧ ਹੀ ਰਿਹਾ ਹੈ, ਸਿਆਸੀ ਕੱਦ ਘਟ ਨਹੀਂ ਰਿਹਾ।
ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਇੱਕ ਵਾਰ ਫਿਰ ਤੋਂ ਸੁਖਬੀਰ ਬਾਦਲ ਦੇ ਖਿਲਾਫ ਭੜਾਸ ਕੱਢੀ ਹੈ। ਇੱਥੇ ਵੀ ਦੱਸ ਦਈਏ ਕਿ ਮੁੱਖ ਮੰਤਰੀ ਨੂੰ ਮਾਨਹਾਨੀ ਦਾ ਨੋਟਿਸ ਭੇਜੇ ਜਾਣ ਨੂੰ ਲੈ ਕੇ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਦੇ ਹੱਕ ਵਿੱਚ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਸਾਧਿਆ। ਉਹਨਾਂ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਖਰੀ ਖੋਟੀ ਸੁਣਾਈ ਹੈ, ਤਾਂ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਵੀ ਕਿਹਾ ਕਿ ਜੇਲ੍ਹ ਦੇ ਵਿੱਚੋਂ ਤਕੜੇ ਹੋ ਕੇ ਬਾਹਰ ਨਿਕਲਣਗੇ। ਇੱਥੇ ਵੀ ਦੱਸ ਦਈਏ ਕਿ ਹਲਕਾ ਸਾਊਥ ਦੇ ਵਿੱਚ ਵਰਕਰਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਸੁਖਬੀਰ ਸਿੰਘ ਬਾਦਲ ਸਮੇਤ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ। ਇਸ ਤੋਂ ਇਲਾਵਾ ਉਹਨਾਂ ਨਗਰ ਨਿਗਮ ਨੂੰ ਵੀ ਖਰੀ ਖੋਟੀ ਸੁਣਾਈ ਹੈ।
ਦੇਖੋ, ਜਿਵੇਂ ਕਿ ਤੁਸੀਂ ਦੱਸਿਆ ਵੀ ਖਹਿਰਾ ਸਾਹਿਬ ਨੇ ਜੋ ਹਾਈ ਕੋਰਟ 'ਚ ਬੇਲ ਲਈ ਅਪਲਾਈ ਕੀਤਾ ਸੀ, ਉਹਦੇ 'ਚ ਉਹਨਾਂ ਨੂੰ ਰਿਲੀਫ ਅਜੇ ਨਹੀਂ ਮਿਲਿਆ। ਪਰ ਗੱਲ ਇਹ ਨਹੀਂ ਗੀ, ਹਾਈ ਕੋਰਟ ਇਦੋਂ ਉੱਤੇ ਸੁਪਰੀਮ ਕੋਰਟ ਵੀ ਪਿਆ ਏ, ਉੱਥੇ ਵੀ ਜਾਣਗੇ, ਉਦੋਂ ਬਾਅਦ ਡਬਲ ਬੈਂਚ ਹੁੰਦਾ ਏ। ਉਹ ਕੋਸ਼ਿਸ਼ ਹੈ ਜਿਹੜੀ, ਕਿਉਂਕਿ ਉਹਨਾਂ ਦੇ ਆਪ ਬੇਟੇ ਨੇ ਜਿਹੜੇ ਉਹ ਬੜੇ ਵੱਡੇ ਲਾਇਰ ਨੇ, ਵੱਡੇ ਵੱਡੇ ਵਕੀਲ ਨੇ, ਤੇ ਉਹਨਾਂ ਦੇ ਪਰਿਵਾਰ 'ਚ ਵੀ ਬਹੁਤ ਜੱਜ ਸਾਹਿਬਾਨ ਰਹੇ ਨੇ, ਉਹਨਾਂ ਦੇ ਵਕੀਲ ਨੇ ਜਿਹੜੇ ਚੰਗੇ, ਇਹ ਕੇਸਾਂ ਨੂੰ ਡੀਲ ਕਰਨਗੇ ਬੜੀ ਚੰਗੀ ਤਰ੍ਹਾਂ। ਇਹ ਗੱਲ ਠੀਕ ਆ, ਜਦੋਂ ਇੱਕ ਗੌਰਮੈਂਟ, ਇੱਕ ਸਰਕਾਰ ਦੇ ਨਾਲ ਸਿੱਧਾ ਮੁਕਾਬਲਾ ਹੋਵੇ ਤੇ ਫਿਰ ਉਹਨੂੰ ਥੋੜ੍ਹਾ ਬਹੁਤਾ ਟਾਈਮ ਆ ਜਿਹੜਾ ਉਹ ਅੱਗੇ ਪਿੱਛੇ ਹੋ ਜਾਂਦਾ ਏ। ਪਰ ਜਿਵੇਂ ਕਿ ਉਹਨਾਂ ਨੇ ਬਾਹਰ ਆ ਕੇ ਦੱਸਿਆ ਵੀ ਮੈਂ ਬਿਲਕੁਲ ਚੜ੍ਹਦੀ ਕਲਾ 'ਚ ਹਾਂ, ਮੈਂ ਬਿਲਕੁਲ ਅਪਬੀਟ ਹਾਂ, ਤੇ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਉੱਥੇ ਜਿਹੜਾ ਅੰਦਰ ਬਹਿ ਕੇ ਉਹਨਾਂ ਦਾ ਸਿਆਸੀ ਕੱਦ ਹੋਰ ਵਧ ਹੀ ਰਿਹਾ ਹੈ, ਸਿਆਸੀ ਕੱਦ ਘਟ ਨਹੀਂ ਰਿਹਾ। ਜਿੰਨਿਆਂ ਵੀ ਪੋਲੀਟੀਕਲ ਲੋਕ ਜੇਲ੍ਹਾਂ 'ਚ ਰਹੇ ਨੇ ਜਾਂ ਜੇਲ੍ਹਾਂ 'ਚ ਉਹਨਾਂ ਨੂੰ ਰੱਖਿਆ ਗਿਆ ਏ, ਉਹਦੇ ਨਾਲ ਉਹ ਹੋਰ ਤਰਾਸ਼ ਕੇ ਤੇ ਲੋਕਾਂ ਦਾ ਹੋਰ ਪਿਆਰ ਹੀ ਉਹਨਾਂ ਨੂੰ ਮਿਲਿਆ ਏ, ਘੱਟ ਨਹੀਂ ਹੋਇਆ।
ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗਣ ਨੂੰ ਕਿਹਾ ਸੀਗਾ, ਪਰ ਅੱਜ ਮਾਫੀ ਨਹੀਂ ਮੰਗੀ ਹਾਲੇ ਤੱਕ ਤੇ ਮਾਨਹਾਨੀ ਦਾ ਦਾਅਵਾ ਕੀਤਾ 1 ਕਰੋੜ ਰੁਪਏ ਦਾ ਮੁੱਖ ਮੰਤਰੀ ਭਗਵੰਤ ਮਾਨ ਤੇ।
ਕਿੰਨੇ ਤੇ ਮਾਨਹਾਨੀ ਦਾ ਮੁਕੱਦਮਾ ਕਰਨਗੇ? ਸਾਰਾ ਪੰਜਾਬ 3 ਕਰੋੜ ਤੇ 2 ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ, ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ। ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ? ਕੌਣ ਕਹਿ ਰਿਹਾ ਹੈ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ? ਇਹਨਾਂ ਨੂੰ ਪਤਾ ਨਹੀਂ ਸੀ? ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ, ਜਿਹਨੇ ਸਾਰੇ ਕੰਧਾਂ ਤੇ ਫਰੀਦਕੋਟ ਏਰੀਏ 'ਚ, ਜਿਹਨੇ ਬਹਿਬਲ ਕਲਾਂ ਬਰਗਾੜੀ ਦੀ ਗੱਲ ਆ ਜਿਹੜੀ, ਉੱਥੇ ਉਹਨੇ ਸਾਫ਼ ਪੋਸਟਰ ਲਾਏ ਸੀ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਏ ਉਹਦੀ ਬੇਅਦਬੀ ਕਰਾਂਗੇ, ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਉਹਦੇ ਘਰੇ ਤਾਂ ਮੇਲੇ ਲੱਗਦੇ ਸੀ, ਉਹ ਸਾਰੇ ਬੜੇ ਤੋਂ ਬੜੇ ਅਫਸਰੋਂ ਤੋਂ ਹੁਕਮ ਲੈਂਦੇ ਸੀ ਉਸ ਬੰਦੇ ਤੋਂ ਜਿਹਨੇ ਇਹ ਕੰਮ ਕਰਵਾਇਆ ਸੀ। ਤੇ ਇਸ ਕਰਕੇ ਇਹ ਬਿਲਕੁਲ ਕੁਛ ਕਰੀ ਜਾਣ ਨਾ ਕਰੀ ਜਾਣ ਉਹ ਅਲੱਗ ਗੱਲ ਆ, ਪਰ ਇਹ ਗੱਲਾਂ ਹਰ ਪੰਜਾਬੀ, ਹਰ ਗੁਰੂ ਨਾਮ ਲੇਵਾ ਏ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਉਹ ਹਰ ਬੰਦੇ ਨੂੰ ਪਤਾ ਹੈ। ਚਾਹੇ ਆ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਕਰ ਲਓ, ਕਿਉਂ 15 ਸਾਲ ਸਰਕਾਰ ਰਹੀ, ਉਹਨਾਂ ਨੂੰ ਕੁਛ ਵੀ ਉਹਨਾਂ ਨਾਲ ਹੋਇਆ, ਪਰ ਇਹ ਬੰਦਿਆਂ ਨੇ ਇੱਕ ਵੀ ਰਿਪੋਰਟ ਆ ਜਿਹੜੀ ਉਹ ਲੈ ਕੇ ਮੂਹਰੇ ਨਹੀਂ ਆਂਦੀ। ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ। ਹੁਣ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ, ਉਹ ਬਾਦਲ ਸਾਹਿਬ ਦੇ ਨਾਲ ਸੀ, ਬਾਦਲ ਸਾਹਿਬ ਨਾਲ ਹੀ ਚਲੀ ਗਈ ਕਹਾਣੀ।
ਦੇਖਿਆ ਜਾਵੇ ਤਾਂ ਸਿਆਸਤ ਬੜੀ ਗਰਮਾਈ ਹੋਈ ਆ, ਤਾਲੇ ਨੂੰ ਲੈ ਕੇ ਤਾਲੇ ਲਗਾਏ ਜਾਂਦੇ, ਤੋੜੇ ਜਾਂਦੇ, ਸੀਲਾਂ ਤੋੜੇ ਜਾਂਦੇ ਨੇ, ਪਰ ਲੁਧਿਆਣੇ ਵਿੱਚ ਦੁਕਾਨਾਂ ਦੀ ਵੀ ਸੀਲਾਂ ਕੀਤੀਆਂ ਗਈਆਂ ਨੇ ਰਾਤ ਵੀ, ਰਾਤ 11:30 ਵਜੇ ਵੀ।
ਦੇਖੋ, ਮੈਂ ਤਾਂ ਹੈਰਾਨ ਆ ਵੀ ਇਹ ਸ਼ਹਿਰ 'ਚ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਲੋਕਾਂ ਦੀ ਹਿਫਾਜ਼ਤ ਕਰਨ ਲਈ ਹੁੰਦੀਆਂ, ਇੱਥੇ ਉਲਟ ਹੋ ਰਿਹਾ। ਇਹ ਬਦਲਾਅ ਇਹੀ ਆ ਨਾ, ਇਹ ਰਾਤ ਨੂੰ ਲੋਕਾਂ ਦੀਆਂ ਚੋਰੀ ਜਾ ਕੇ ਜਦੋਂ ਆਪਣੇ ਲੋਕ ਕਾਰੋਬਾਰ ਕਰਕੇ ਦੁਕਾਨਾਂ ਬੰਦ ਕਰਕੇ ਲੋਕ ਆਪਣੇ ਘਰਾਂ ਨੂੰ ਚਲੇ ਜਾਂਦੇ ਆ, ਇਹ ਫੇਰ ਤਾਲੇ ਰਾਤ ਨੂੰ ਚੋਰਾਂ ਵਾਂਗੂ ਤਾਲੇ ਲਾਉਣ ਆਉਂਦੇ ਆ। ਇੱਥੇ ਬਹੁਤ ਜ਼ਿਆਦਾ ਅੱਜ ਮੈਨੂੰ ਦੁਕਾਨਦਾਰ ਮਿਲੇ ਜਿਹੜੇ ਸਾਊਥ ਹਲਕੇ ਦੇ ਵਿੱਚ ਵੀ ਲਗਾਤਾਰ ਲਾਈਨਾਂ ਦੀਆਂ ਲਾਈਨਾਂ ਜਿਹੜੀਆਂ ਦੁਕਾਨਾਂ ਬੰਦ ਕਰਕੇ ਚਲੇ ਗਏ। ਇਹ ਹੋਇਆ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ ਏ। ਸਿੱਧੀ ਗੱਲ ਇਹ ਆ ਵੀ ਜਦੋਂ ਉਹ ਚੀਜ਼ਾਂ ਬਣ ਰਹੀਆਂ ਸੀ, ਕੰਸਟਰਕਸ਼ਨ ਹੋ ਰਹੀ ਸੀ, ਉਹ ਕੰਸਟਰਕਸ਼ਨ ਕੋਈ ਰਾਤੋਂ ਰਾਤ ਤਾਂ ਹੋ ਨਹੀਂ ਗਈ, ਉਹ ਮਹੀਨਿਆਂ ਦੇ ਮਹੀਨੇ ਲੱਗੇ ਆ ਉਹ ਬਿਲਡਿੰਗਾਂ ਬਣਨ ਨੂੰ, ਉਹ ਦੁਕਾਨਾਂ ਬਣਨ ਨੂੰ। ਉਦੋਂ ਇਹ ਕੀ ਕਿੱਥੇ ਸੁੱਤੇ ਪਏ ਹੁੰਦੇ ਆ ਜਿਹੜੇ ਕਿ ਹੁਣ ਇਹਨਾਂ ਨੂੰ ਤਾਲੇ ਲਾਉਣੇ ਯਾਦ ਆ ਗਏ, ਜਦੋਂ ਸੀਐਮ ਹਾਊਸ ਤੋਂ ਆਰਡਰ ਆ ਗਏ ਵੀ ਭਾਈ ਉਹਨਾਂ ਨੇ ਤਾਂ ਇਹ ਕਿਹਾ ਵੀ ਥੱਲੇ ਜਿਹੜੇ ਐਮਐਲਏ ਨੇ ਉਹ ਗੜਬੜਾਂ ਕਰ ਰਹੇ ਨੇ, ਉਹ ਨਜਾਇਜ਼ ਬਿਲਡਿੰਗਾਂ ਬਣਵਾ ਰਹੇ ਆ। ਇਹਦੇ ਕਰਕੇ ਇਹ ਥੋੜ੍ਹੀ ਆ ਵੀ ਕਾਰਪੋਰੇਸ਼ਨ ਅਫਸਰ ਸੀਐਮ ਹਾਊਸ ਤੋਂ ਆਰਡਰ ਆਇਆ, ਉਹਨਾਂ ਨੇ ਸਾਰਾ ਲੁਧਿਆਣਾ ਹੀ ਬੰਦ ਕਰਤਾ, ਸਾਰਾ ਲੁਧਿਆਣਾ ਹੀ ਸੀਲ ਕਰਤਾ। ਇਸ ਕਰਕੇ ਅਣਜਾਣ ਬੰਦੇ ਜਦੋਂ ਬਣ ਜਾਂਦੇ ਆ ਸੱਤਾ 'ਚ, ਉਹ ਇਹੋ ਜਿਹੇ ਨਤੀਜੇ ਆਉਂਦੇ ਆ।
ਸਰ, ਆਖਰੀ ਸਵਾਲ ਹੈ, ਅੱਜ ਮੀਟਿੰਗ ਦੁਬਾਰਾ ਫੇਰ ਹੋਈ ਹੈ ਗੱਠਜੋੜ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ।
ਕਿੱਥੇ
ਚੰਡੀਗੜ੍ਹ ਰਾਜਾ ਵੜਿੰਗ ਜੀ।
ਉਹ ਬਾਬਾ ਛੱਡ ਦੋ, ਸਾਨੂੰ ਗੱਠਜੋੜ ਦੀ ਗੱਲ ਜਿਹੜੀ ਆ ਉਹ ਅਸੀਂ ਸਾਰੇ ਲੋਕ ਇੱਥੇ ਕਰਕੇ ਹਟੇ ਆ। ਸਭ ਨੇ ਇਹ ਗੱਲ ਕਹੀ ਆ ਬਈ ਆਮ ਪਾਰਟੀ ਵਰਕਰ ਨੇ ਇਹ ਗੱਲ ਕਹੀ ਆ ਵੀ ਗੱਠਜੋੜ ਦੀ ਗੱਲ ਨਾ ਕਰੋ, ਇਸ ਕਰਕੇ ਨਾ ਅਸੀਂ ਗੱਲ ਕਰਨੀ ਆ।
ਭਾਰਤ ਜੋੜੋ ਯਾਤਰਾ ਪੰਜਾਬ ਦੇ ਵਿੱਚ ਨਹੀਂ ਆ ਰਹੀ ਐਤਕੀ।
ਨਹੀਂ, ਉਹ ਤਾਂ ਜਿੱਥੇ ਜਿੱਥੇ ਨਹੀਂ ਆਈ ਉੱਥੇ ਹੋ ਰਹੀ ਆ। ਜਿਹੜੀ 6000 ਕਿਲੋਮੀਟਰ ਤੋਂ ਉੱਤੇ ਆ ਨਿਆਏ ਯਾਤਰਾ, ਇਹ ਮਨੀਪੁਰ ਤੋਂ ਸ਼ੁਰੂ ਹੋਣੀ ਆ ਤੇ ਗੁਜਰਾਤ ਇੱਧਰ ਖਤਮ ਹੋਣੀ ਆ ਜਾ ਕੇ, ਜਿਹਦੇ ਵਿੱਚ ਵੱਡੇ ਸੂਬੇ ਆ, ਯੂਪੀ ਵੀ ਆਉਣਾ ਏ, ਜਿਹਦੇ ਵਿੱਚ ਕੁਛ ਹਿੱਸਾ ਹੈ ਜਿਹੜਾ ਉਹ ਮੱਧਿਆ ਪ੍ਰਦੇਸ਼ ਦਾ ਆਉਣਾ ਏ, ਤੇ ਜਿਹੜੇ ਹਿੱਸੇ ਰਹਿ ਗਏ ਸੀਗੇ ਉਹਦੇ ਵਿੱਚ ਵੀ ਰਾਹੁਲ ਗਾਂਧੀ ਜੀ ਦੀ ਯਾਤਰਾ ਏ ਜਿਹੜੀ ਨਿਕਲਣੀ ਆ।